ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਅੱਜ ਇੱਕ ਛੋਟਾ ਜਿਹਾ ਮੈਸੇਜ ਤੁਹਾਡੇ ਨਾਲ ਮੈਂ ਸਾਂਝਾ ਕਰਨ ਲੱਗਾ ਹਾਂ। ਸਕਾਰਾਤਮਕ ਦ੍ਰਿਸ਼ਟੀਕੋਣ ਤੇ ਨਿਰੰਤਰ ਕੋਸ਼ਿਸ਼ ਹੈ ਜਿਹੜੀ, ਉਹ ਅਸੰਭਵ ਨੂੰ ਵੀ ਸੰਭਵ ਬਣਾ ਦਿੰਦੇ ਆ। ਤਾਂ ਬੇਟਾ, ਇਸ ਕਨਸੈਪਟ ਨੂੰ ਮੈਂ ਇੱਕ ਕਹਾਣੀ ਦੀ ਐਨਾਲੋਜੀ ਨਾਲ ਤੁਹਾਨੂੰ ਸਪਸ਼ਟ ਕਰੂੰਗਾ। ਕਹਿੰਦੇ ਇੱਕ ਵਾਰੀ ਜੰਗਲ ਦੇ ਵਿੱਚ ਅੱਗ ਲੱਗ ਜਾਂਦੀ ਹੈ, ਤਾਂ ਇੱਕ ਤੋਤਾ ਪੇੜ ਦੀ ਉੱਚੀ ਟਹਿਣੀ ਤੇ ਬੈਠਾ ਹੁੰਦਾ। ਜਦੋਂ ਉਹ ਦੇਖਦਾ ਵੀ ਜੰਗਲ ਦੇ ਵਿੱਚ ਅੱਗ ਲੱਗ ਗਈ, ਤਾਂ ਉਹ ਕੀ ਕਰਦਾ ਹੈ? ਉਹ ਦੇਖਦਾ ਵੀ ਮੇਰੇ ਸੰਗੀ ਸਾਥੀ ਸਾਰੇ ਥੱਲੇ ਹੈਗੇ ਆ, ਅੱਗ ਦੇ ਵਿੱਚ ਫਸ ਗਏ। ਤਾਂ ਉਹ ਜੰਗਲ ਦੇ ਨਾਲ ਹੀ ਇੱਕ ਨਦੀ ਵਹਿੰਦੀ ਹੁੰਦੀ ਹੈ, ਤਾਂ ਉਹ ਨਦੀ ਦੇ ਕੋਲੇ ਜਾਂਦਾ, ਨਦੀ ਦੇ ਵਿੱਚ ਡੁਬਕੀ ਲਾਉਂਦਾ। ਡੁਬਕੀ ਲਾ ਕੇ ਉੱਚਾ ਉੱਡਦਾ ਹੋਇਆ ਜਾ ਕੇ ਉਹ ਉੱਤੇ ਜਾ ਕੇ ਆਪਣੇ ਪਰਾਂ ਤੋਂ ਪਾਣੀ ਛਿੜਕ ਦਿੰਦਾ ਹੈ। ਤਾਂ ਉਹ ਕਹਾਣੀ 'ਚ ਉਹਨਾਂ ਨੇ ਦੱਸਿਆ ਸੀ ਵੀ ਉਹ ਇੰਨੀ ਫਾਸਟ ਸੀਗੀ ਅੱਗ ਵੀ ਉਹ ਤੋਤੇ ਦਾ ਜਿਹੜਾ ਪਾਣੀ ਉਹ ਸੁੱਟਦਾ ਸੀਗਾ, ਪਾਣੀ ਜ਼ਮੀਨ ਤੇ ਪਹੁੰਚਣ ਤੋਂ ਪਹਿਲਾਂ ਹਵਾ ਦੇ ਵਿੱਚ ਹੀ ਇਵੈਪੋਰੇਟ ਹੋ ਜਾਂਦਾ ਸੀਗਾ ਗਰਮੀ ਦੇ ਨਾਲ। ਤੇ ਸੋ ਬੇਟਾ, ਤੋਤਾ ਲਗਾਤਾਰ ਕੋਸ਼ਿਸ਼ ਕਰ ਰਿਹਾ ਸੀਗਾ। ਤਾਂ ਉੱਤੋਂ ਕਹਿੰਦੇ ਆ ਚਾਰ ਦੇਵਤਿਆਂ ਦੀ ਇੱਕ ਟੋਲੀ ਲੰਘਦੀ ਪਈ ਸੀਗੀ। ਤਾਂ ਉਹਨਾਂ ਨੇ ਜਦੋਂ ਦੇਖਿਆ ਵੀ ਜੰਗਲ ਦੇ ਵਿੱਚ ਭਿਆਨਕ ਅੱਗ ਲੱਗੀ ਹੋਈ ਆ ਔਰ ਇੱਕ ਇਕੱਲਾ ਤੋਤਾ ਜਿਹੜਾ ਹੈਗਾ ਉਹ ਅੱਗ ਬੁਝਾਉਣ ਦੀ ਕੋਸ਼ਿਸ਼ ਕਰਦਾ ਪਿਆ ਆ, ਤਾਂ ਉਹਨਾਂ ਦੇ ਵਿੱਚੋਂ ਬੇਟਾ ਇੱਕ ਦੇਵਤੇ ਨੇ ਬਾਜ ਦਾ ਰੂਪ ਧਾਰਨ ਕੀਤਾ ਔਰ ਤੋਤੇ ਕੋਲੇ ਪਹੁੰਚ ਗਿਆ। ਉਹਨੂੰ ਕਹਿੰਦਾ, ਦੇਖ, ਤੇਰੀਆਂ ਅੱਖਾਂ ਲਾਲ ਹੋ ਗਈਆਂ, ਵੀ ਤੇਰੀ ਇੱਦਾਂ ਅੱਗ ਬੁੱਝ ਜੂਗੀ? ਤੇਰਾ ਤਾਂ ਪਾਣੀ ਥੱਲੇ ਵੀ ਨਹੀਂ ਜਾਂਦਾ ਪਿਆ। ਤਾਂ ਉਹ ਤੋਤਾ ਉਹਨੂੰ ਕਹਿੰਦਾ, ਮੇਰੇ ਨਾਲ ਇਹ ਢਿੱਲੀਆਂ ਗੱਲਾਂ ਨਾ ਕਰ, ਮੇਰੇ ਸਾਰੇ ਸੰਗੀ ਸਾਥੀ ਜਿਹੜੇ ਥੱਲੇ ਅੱਗ 'ਚ ਮੱਚਦੇ ਪਏ ਆ, ਤੂੰ ਵੀ ਮੇਰੇ ਨਾਲ ਚੱਲ, ਚੱਲ ਕੇ ਤੇ ਅੱਗ ਬੁਝਾ ਮੇਰੇ ਨਾਲ, ਤਾਂ ਕਿ ਮੈਂ ਆਪਣੇ ਸਾਥੀਆਂ ਨੂੰ ਬਚਾਉਣਾ ਆ। ਕਿਉਂਕਿ ਉਹ ਬੜਾ ਤੋਤਾ ਪੋਜ਼ਿਟਿਵ ਹੈਗਾ ਸੀਗਾ। ਤਾਂ ਉਹਦੀ ਤੋਤੇ ਦੀਆਂ ਇਹ ਪੋਜ਼ਿਟਿਵ ਗੱਲਾਂ ਸੁਣ ਕੇ ਉਹ ਦੇਵਤੇ ਨੇ ਆਪਣੇ ਸਾਥੀ ਜਿਹੜੇ ਦੇਵਤੇ ਸੀ, ਉਹਨਾਂ ਨੂੰ ਵੀ ਉੱਥੇ ਬੁਲਾ ਲਿਆ। ਤਾਂ ਉਹਨਾਂ ਨੂੰ ਬੁਲਾ ਕੇ ਕਹਿੰਦੇ ਵੀ ਦੇਖੋ, ਇਹ ਤੋਤਾ ਕਿੰਨਾ ਪੋਜ਼ਿਟਿਵ ਹੈਗਾ, ਕਿੰਨਾ ਸਕਾਰਾਤਮਕ ਹੈਗਾ ਆ, ਅੱਗ ਬੁਝਾਉਣ ਲਈ ਕੋਸ਼ਿਸ਼ ਲਗਾਤਾਰ ਜਾਰੀ ਜਾਰੀ ਰੱਖੀ ਹੋਈ ਹੈ। ਤੇ ਕਹਿੰਦੇ ਉਹਦੀ ਪੋਜ਼ਿਟਿਵਿਟੀ ਨੂੰ ਦੇਖ ਕੇ ਉਹ ਦੇਵਤਿਆਂ ਦੀਆਂ ਅੱਖਾਂ ਦੇ ਵਿੱਚ ਪਾਣੀ ਆ ਗਿਆ, ਹੰਝੂ ਆਉਣ ਲੱਗ ਪਏ। ਤਾਂ ਕਹਿੰਦੇ ਉਹ ਹੰਝੂਆਂ ਦਾ ਮਿਰਾਕਲ ਰੇਨ, ਚਮਤਕਾਰੀ ਮੀਂਹ ਉਸ ਜੰਗਲ ਦੇ ਉੱਤੇ ਪਿਆ ਤੇ ਜੰਗਲ ਦੇ ਵਿੱਚ ਅੱਗ ਬੁਝ ਗਈ ਤੇ ਸਾਰੇ ਬੂਟੇ, ਪਸ਼ੂ ਪੰਛੀ ਸੀ ਫਿਰ ਉਸੇ ਤਰ੍ਹਾਂ ਹਰੇ ਭਰੇ ਹੋ ਗਏ। ਸੋ ਬੇਟਾ, ਇਸ ਕਹਾਣੀ ਦੁਆਰਾ, ਇਹ ਕਹਾਣੀ ਦੇ ਵਿੱਚ ਸੱਚਾਈ ਕੀ ਹੈ? ਕਿਉਂਕਿ ਕਹਾਣੀ ਇੱਕ ਚੀਜ਼ ਨੂੰ ਕਲੀਅਰ ਕਰਨ ਦੇ ਲਈ ਹੁੰਦੀ ਹੈ, ਗੱਲ ਨੂੰ ਸਪਸ਼ਟ ਕਰਨ ਦੇ ਲਈ ਹੁੰਦੀ ਹੈ। ਤੇ ਸਵਾਮੀ ਵਿਵੇਕਾਨੰਦ ਜੀ ਵੀ ਬੇਟਾ ਇਹੀ ਕਹਿੰਦੇ ਪਏ ਆ, ਕਹਿੰਦੇ ਵੀ ਜੇਕਰ ਤੁਸੀਂ ਸਫਲਤਾ ਪ੍ਰਾਪਤ ਕਰਨੀ ਆ ਤਾਂ ਇੱਕ ਵਿਚਾਰ ਨੂੰ ਆਪਣੇ ਮਨ ਦੇ ਵਿੱਚ ਦਿਨ ਪੁਰ ਰਾਤ ਚੱਲਣ ਦਿਓ ਉਸ ਵਿਚਾਰ ਨੂੰ, ਜਿੰਨੀ ਦੇਰ ਤੱਕ ਉਹ ਹਕੀਕਤ ਦੇ ਵਿੱਚ ਨਹੀਂ ਬਦਲ ਜਾਂਦਾ। ਤੇ ਸੋ ਬੇਟਾ, ਜਦੋਂ ਤੁਸੀਂ ਪੋਜ਼ਿਟਿਵ ਐਟੀਟਿਊਡ ਰੱਖ ਕੇ ਲਗਾਤਾਰ ਮਿਹਨਤ ਕਰੋਗੇ ਤਾਂ ਸਾਰੀ ਕਾਇਨਾਤ ਆ ਜਿਹੜੀ, ਉਹ ਤੁਹਾਡੇ ਸੁਰ ਦੇ ਨਾਲ ਸੁਰ ਮਿਲਾ ਦੂਗੀ। ਜਦੋਂ ਅਸੀਂ ਪੋਜ਼ਿਟਿਵ ਰਹਿ ਕੇ ਕੰਮ ਕਰਦੇ ਹੁੰਨੇ ਆ ਤਾਂ ਭਾਵੇਂ ਕੰਮ ਥੋੜਾ ਹੋ ਰਿਹਾ ਹੁੰਦਾ, ਪਰ ਯਕੀਨ ਮੰਨੋ, ਸਰਸ਼ਰੀ ਕਹਿੰਦੇ ਆ, ਕੁਦਰਤ ਉਸ ਕੰਮ ਦੇ ਉੱਤੇ ਪ੍ਰਹਾਰ ਕਰ ਰਹੀ ਹੁੰਦੀ ਹੈ। ਤੇ ਸੋ ਬੇਟਾ, ਤੁਹਾਨੂੰ ਸਾਰੇ ਬੱਚਿਆਂ ਨੂੰ ਬੇਨਤੀ ਹੈ ਵੀ ਲਗਾਤਾਰ ਮਿਹਨਤ ਕਰਦੇ ਰਹੋ, ਘਬਰਾਉਣਾ ਨਹੀਂ ਵੀ ਸਾਨੂੰ ਆਹ ਗੱਲ ਪਤਾ ਨਹੀਂ ਲੱਗਦੀ। ਹੌਲੀ ਹੌਲੀ ਸਾਰੇ ਹਾਲਾਤ ਬਦਲ ਜਾਣਗੇ ਔਰ ਤੁਸੀਂ ਬੜੀ ਆਸਾਨੀ ਦੇ ਨਾਲ ਨਵੋਦਿਆ ਦਾ ਪੇਪਰ ਕਲੀਅਰ ਕਰਕੇ ਉੱਥੇ ਦਾਖਲਾ ਲੈ ਲਓਗੇ। ਸੋ ਇਹ ਛੋਟਾ ਜਿਹਾ ਮੈਸੇਜ ਸੀਗਾ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।